ਤਾਂ ਬਸਪਾ ਅੰਬੇਡਕਰ ਪਾਰਟੀ ਦੇ punjab ਪ੍ਰਧਾਨ ਕਮਲਜੀਤ ਸਿੰਘ ਸਹੋਤਾ ਇੱਥੇ ਨੇ, ਉਹਨਾਂ ਨੇ ਵੀ ਗੱਲਬਾਤ ਕਰ ਲਈ। ਸਹੋਤਾ ਸਾਹਿਬ, ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਸਵਾ ਸਾਲ ਲਗਾਤਾਰ ਹੋ ਗਿਆ ਇਸ ਮੰਗ ਤੇ ਲਗਾਤਾਰ ਤੁਸੀਂ ਆਪਣਾ ਹਰ ਜ਼ਿਲ੍ਹੇ ਦੇ ਡੀਸੀ ਨੂੰ ਮੰਗ ਪੱਤਰ ਸੌਂਪ ਰਹੇ ਹੋ, ਕੀ ਕਹਿਣਾ?
ਅੱਜ ਜਿਹੜਾ ਕਿ ਪੂਰੇ punjab ਦੇ ਵਿੱਚ 1/8/2024 ਤੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ, ਉਸ ਦੀ ਲੜੀ ਦੇ ਤਹਿਤ ਅੱਜ ਡੀਸੀ ਸਾਹਿਬ ਰਾਹੀਂ ਬਸਪਾ ਅੰਬੇਡਕਰ ਪਾਰਟੀ ਵੱਲੋਂ ਇੱਕ ਬਹੁਤ ਵੱਡੀ ਗਿਣਤੀ 'ਚ ਲੋਕਾਂ ਦਾ ਇਕੱਠ ਇਹ ਸਾਬਤ ਕਰਦਾ ਵੀ 12.5% ਕੋਟੇ ਨੂੰ ਲਾਗੂ ਕਰਾ ਕੇ 2027 'ਚ punjab ਦੀ ਸਰਕਾਰ ਔਰ 2027 'ਚ punjab ਦਾ ਮੁੱਖ ਮੰਤਰੀ ਵੱਧ ਗਿਣਤੀ ਵਾਲੇ ਲੋਕਾਂ 'ਚੋਂ ਪੈਦਾ ਕੀਤਾ ਜਾਊਗਾ। ਇਹ ਬਸਪਾ ਅੰਬੇਡਕਰ ਪਾਰਟੀ ਚਾਹੁੰਦੀ।
ਸਾਹਿਬ, ਲਗਾਤਾਰ ਸਵਾ ਸਾਲ ਹੋ ਗਿਆ ਤੁਹਾਨੂੰ, ਕਿਆ ਕੋਈ ਬੂਰ ਪੈਂਦਾ ਵਿਖਾਈ ਦੇ ਰਿਹਾ ਜੋ ਤੁਸੀਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹੋ?
Punjab ਦੇ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਵੀ ਇੱਕ ਵਿਧਾਨ ਸਭਾ ਰਾਹੀਂ ਮੰਗ ਪੱਤਰ ਦੇਣਗੇ, ਸੌਂ ਜਾਣਗੇ, ਪਰ ਮੁੱਖ ਮੰਤਰੀ ਸਾਹਿਬ ਅੱਜ ਦਾ ਇਕੱਠ ਇਹ ਤੁਹਾਨੂੰ ਦੱਸਦਾ ਵੀ ਅਸੀਂ ਸੌਣ ਵਾਲੇ ਨਹੀਂ ਜੋ, ਅਸੀਂ ਰਾਜ ਲੈਣ ਵਾਲੇ ਹਾਂ। ਜੇ ਤੁਹਾਨੂੰ ਰਾਜ ਦਵਾ ਸਕਦੇ ਹਾਂ ਤੇ ਅੱਜ ਰਾਜ ਲੈਣ ਲਈ ਤਿਆਰੀ ਕਰ ਚੁੱਕੇ ਹਾਂ। 12.5 ਨੂੰ ਲੈ ਕੇ ਰਵਾਂਗੇ। ਥੋੜੇ ਸਮੇਂ 'ਚ ਜੇਕਰ ਤੁਸੀਂ ਹਜੇ ਵੀ ਨਾ ਜਾਗੇ ਤੇ ਮੁੱਖ ਮੰਤਰੀ punjab ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ।
ਸਾਹਿਬ, ਕਿਆ ਕੋਈ 2027 ਵਿੱਚ ਇਲੈਕਸ਼ਨ ਵੀ ਲੜੇਗੀ ਪਾਰਟੀ ਜਾਂ ਕਿਸੇ ਨਾਲ ਸਮਰਥਨ ਵਿੱਚ ਆਏਗੀ?
ਅੱਜ ਦਾ ਇਕੱਠ ਇਹ ਸਾਬਤ ਕਰਦਾ ਵੀ 2027 ਦੀ ਇਲੈਕਸ਼ਨ ਦੀ ਬਿਲਕੁਲ ਤਿਆਰੀ ਹੋ ਚੁੱਕੀ ਆ, ਜਿਹੜਾ ਕਿ ਲਗਾਤਾਰ ਅਸੀਂ ਮਿਸ਼ਨ ਨੂੰ ਵਧਾਇਆ। 2027 ਚ punjab ਦਾ ਮੁੱਖ ਮੰਤਰੀ ਬਸਪਾ ਅੰਬੇਡਕਰ ਪਾਰਟੀ ਦਾ ਬਣਾਵਾਂਗੇ। ਪਾਰਟੀ ਪ੍ਰਧਾਨ ਸ਼ਹਿਰ ਸ੍ਰੀ ਮਨੋਜ ਕੁਮਾਰ ਨਾਇਰ ਜੀ ਦੀ ਰਹਿਨੁਮਾਈ 'ਚ ਪਾਰਟੀ ਚੜ੍ਹਦੀ ਕਲਾ 'ਚ ਜਾਏਗੀ ਔਰ punjab 'ਚ ਆਪਣਾ ਗ੍ਰਾਫ ਵਧਾਉਂਦੇ ਜਾਵਾਂਗੇ ਜੀ।
ਮਨੋਜ ਜੀ, ਕੀ ਕਹਿਣਾ ਅੱਜ ਜਿਹੜਾ ਕਿ ਏਡਾ ਵੱਡਾ ਪ੍ਰੋਟੈਸਟ ਕਰ ਰਹੇ ਹੋ, ਕਿਆ ਪ੍ਰਸ਼ਾਸਨ ਤੇ ਸਰਕਾਰਾਂ ਜਾਗਣਗੀਆਂ?
ਦੇਖੋ, ਪਾਰਟੀ ਲਗਭਗ ਸਵਾ ਸਾਲ ਤੋਂ ਇਹ ਮੰਗ ਕਰ ਰਹੀ ਹੈ ਕਿ ਗਰੀਬਾਂ ਦਾ ਜਿਹੜਾ ਕੋਟਾ ਉਹ ਸਰਕਾਰ ਨੂੰ ਬਹਾਲ ਕਰ ਦੇਣਾ ਚਾਹੀਦਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ punjab ਦੇ ਵਿੱਚ ਬਹੁ ਗਿਣਤੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਆ, ਪਰ ਲਗਭਗ ਸਵਾ ਸਾਲ ਦੇ ਅੰਦਰ punjab ਦੀ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਜਾਗ ਸੁੱਤੀ ਪਈ ਆ, ਉਹਨੂੰ ਜਗਾਉਣ ਦੇ ਲਈ ਅੱਜ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਹੈ।
ਤਾਂ ਬਿਲਕੁਲ ਬਸਪਾ ਅੰਬੇਡਕਰ ਪਾਰਟੀ ਵੱਲੋਂ ਜਿਹੜਾ ਕਿ ਇੱਥੇ ਇੱਕ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਕਿ ਉਹ ਕੀਤਾ ਜਾ ਰਿਹਾ ਹੈ, ਮੰਗ ਇਹੀ ਹੈ।
ਵਾਲਮੀਕੀ ਮਜ਼੍ਹਬੀ ਸਮਾਜ ਨੂੰ 12.5% ਜਿਹੜਾ ਕੋਟਾ ਹੈ ਉਹ ਬਹਾਲ ਕੀਤਾ ਜਾਵੇ, ਕਿਉਂਕਿ ਲਗਾਤਾਰ ਸਵਾ ਸਾਲ ਤੋਂ ਇਹ ਲੜਾਈ ਜਿਹੜੀ ਕੀ ਹੈ ਬਸਪਾ ਅੰਬੇਡਕਰ ਪਾਰਟੀ ਵੱਲੋਂ ਲੜੀ ਜਾ ਰਹੀ ਹੈ ਔਰ ਕਈ ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਦੀ ਮਾਰਫਤ ਪੰਜਾਬ ਸਰਕਾਰ ਨੂੰ ਮੰਗ ਪੱਤਰ ਵੀ ਦਿੱਤੇ ਗਏ ਨੇ। ਅੱਜ ਇੱਕ ਹੋਰ ਮੰਗ ਪੱਤਰ ਜਿਹੜਾ ਕਿ ਅੰਮ੍ਰਿਤਸਰ ਦੇ ਡੀਸੀ ਦੀ ਮਾਰਫਤ ਪੰਜਾਬ ਦੇ ਮੁੱਖ ਮੰਤਰੀ ਨੂੰ ਭੇਜਿਆ ਜਾਣਾ ਹੈ। ਮੰਗ ਇਹੀ ਹੈ 12.5% ਕੋਟਾ ਜਿਹੜਾ ਕਿ ਉਹ ਛੇਤੀ ਬਹਾਲ ਕੀਤਾ ਜਾਵੇ।
ਦਿੱਤਾ ਗਿਆ। ਇਹਨਾਂ ਦੀ ਮੇਨ ਤੇ ਮੰਗ ਆਹੀ ਹੈ ਵੀ ਜਿਹੜੇ 12.5% ਰਾਖਵਾਂਕਰਨ ਹੈ ਜਿਹੜਾ ਕਿ ਇਹਨਾਂ ਲਈ ਕੀਤਾ ਜਾਏ, ਫੋਰ ਜਿਹੜਾ ਸਾਡਾ ਵਾਲਮੀਕੀ ਤੇ ਮਜ਼੍ਹਬੀ ਭਾਈਚਾਰਾ ਉਹਨਾਂ ਲਈ ਕੀਤਾ ਜਾਏ। ਤੇ ਇਹ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਨੂੰ ਸੰਬੋਧਨ ਹੈ। ਅਸੀਂ ਹੁਣੇ ਇਹਨਾਂ ਨੂੰ ਪ੍ਰੋਪਰ ਚੈਨਲ ਰਾਹੀਂ ਸੀਐਮ ਆਫਿਸ ਤੱਕ ਭੇਜ ਦਾਂਗੇ।
ਸਰ, ਇਸ ਤੋਂ ਪਹਿਲਾਂ ਵੀ ਇਹਨਾਂ ਵੱਲੋਂ ਕਾਫੀ ਦਿੱਤੇ ਗਏ, ਪਰ ਅਜੇ ਤੱਕ ਕੋਈ ਆਸ਼ਵਾਸਨ ਨਹੀਂ।
ਜੀ, ਇਹਨਾਂ ਵੱਲੋਂ ਦੱਸੀ ਗਈ ਗੱਲ ਆਪਾਂ ਆ ਵੀ ਉੱਪਰ ਧਿਆਨ ਰੱਖ ਦਾਂਗੇ ਕਿ ਇਹਨਾਂ ਵੱਲੋਂ ਪਹਿਲਾਂ ਵੀ ਮੰਗ ਪੱਤਰ ਦਿੱਤੇ ਗਏ ਨੇ, ਉਹਨਾਂ ਦੀ ਵੀ ਨਾਲ ਰੈਫਰੈਂਸ ਲੈ ਕੇ ਆਪਾਂ ਭੇਜ ਦਾਂਗੇ।
ਠੀਕ ਠੀਕ ਠੀਕ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar. ਤਾਂ ਬਸਪਾ ਅੰਬੇਡਕਰ ਪਾਰਟੀ ਦੇ punjab ਪ੍ਰਧਾਨ ਕਮਲਜੀਤ ਸਿੰਘ ਸਹੋਤਾ ਇੱਥੇ ਨੇ, ਉਹਨਾਂ ਨੇ ਵੀ ਗੱਲਬਾਤ ਕਰ ਲਈ। ਸਹੋਤਾ ਸਾਹਿਬ, ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਸਵਾ ਸਾਲ ਲਗਾਤਾਰ ਹੋ ਗਿਆ ਇਸ ਮੰਗ ਤੇ ਲਗਾਤਾਰ ਤੁਸੀਂ ਆਪਣਾ ਹਰ ਜ਼ਿਲ੍ਹੇ ਦੇ ਡੀਸੀ ਨੂੰ ਮੰਗ ਪੱਤਰ ਸੌਂਪ ਰਹੇ ਹੋ, ਕੀ ਕਹਿਣਾ?
ਅੱਜ ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ 1/8/2024 ਤੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ, ਉਸ ਦੀ ਲੜੀ ਦੇ ਤਹਿਤ ਅੱਜ ਡੀਸੀ ਸਾਹਿਬ ਰਾਹੀਂ ਬਸਪਾ ਅੰਬੇਡਕਰ ਪਾਰਟੀ ਵੱਲੋਂ ਇੱਕ ਬਹੁਤ ਵੱਡੀ ਗਿਣਤੀ 'ਚ ਲੋਕਾਂ ਦਾ ਇਕੱਠ ਇਹ ਸਾਬਤ ਕਰਦਾ ਕਿ 12.5% ਕੋਟੇ ਨੂੰ ਲਾਗੂ ਕਰਾ ਕੇ 2027 'ਚ ਪੰਜਾਬ ਦੀ ਸਰਕਾਰ ਔਰ 2027 'ਚ ਪੰਜਾਬ ਦਾ ਮੁੱਖ ਮੰਤਰੀ ਵੱਧ ਗਿਣਤੀ ਵਾਲੇ ਲੋਕਾਂ 'ਚੋਂ ਪੈਦਾ ਕੀਤਾ ਜਾਊਗਾ। ਇਹ ਬਸਪਾ ਅੰਬੇਡਕਰ ਪਾਰਟੀ ਚਾਹੁੰਦੀ।
ਸਾਹਿਬ, ਲਗਾਤਾਰ ਸਵਾ ਸਾਲ ਹੋ ਗਿਆ ਤੁਹਾਨੂੰ, ਕਿਆ ਕੋਈ ਬੂਰ ਪੈਂਦਾ ਵਿਖਾਈ ਦੇ ਰਿਹਾ ਜੋ ਤੁਸੀਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹੋ?
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਵੀ ਇੱਕ ਵਿਧਾਨ ਸਭਾ ਰਾਹੀਂ ਮੰਗ ਪੱਤਰ ਦੇਣਗੇ, ਸੌਂ ਜਾਣਗੇ, ਪਰ ਮੁੱਖ ਮੰਤਰੀ ਸਾਹਿਬ ਅੱਜ ਦਾ ਇਕੱਠ ਇਹ ਤੁਹਾਨੂੰ ਦੱਸਦਾ ਵੀ ਅਸੀਂ ਸੌਣ ਵਾਲੇ ਨਹੀਂ ਜੋ, ਅਸੀਂ ਰਾਜ ਲੈਣ ਵਾਲੇ ਆ। ਜੇ ਤੁਹਾਨੂੰ ਰਾਜ ਦਵਾ ਸਕਦੇ ਆ ਤੇ ਅੱਜ ਰਾਜ ਲੈਣ ਲਈ ਤਿਆਰੀ ਕਰ ਚੁੱਕੇ ਆ। 12.5 ਨੂੰ ਲੈ ਕੇ ਰਵਾਂਗੇ। ਥੋੜੇ ਸਮੇਂ 'ਚ ਜੇਕਰ ਤੁਸੀਂ ਹਜੇ ਵੀ ਨਾ ਜਾਗੇ ਤੇ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ।
ਸਾਹਿਬ, ਕਿਆ ਕੋਈ 2027 ਵਿੱਚ ਇਲੈਕਸ਼ਨ ਵੀ ਲੜੇਗੀ ਪਾਰਟੀ ਜਾਂ ਕਿਸੇ ਨਾਲ ਸਮਰਥਨ ਵਿੱਚ ਆਏਗੀ?
ਅੱਜ ਦਾ ਇਕੱਠ ਇਹ ਸਾਬਤ ਕਰਦਾ ਵੀ 2027 ਦੀ ਇਲੈਕਸ਼ਨ ਦੀ ਬਿਲਕੁਲ ਤਿਆਰੀ ਹੋ ਚੁੱਕੀ ਆ, ਜਿਹੜਾ ਕਿ ਲਗਾਤਾਰ ਅਸੀਂ ਮਿਸ਼ਨ ਨੂੰ ਵਧਾਇਆ। 2027 ਚ punjab ਦਾ ਮੁੱਖ ਮੰਤਰੀ ਬਸਪਾ ਅੰਬੇਡਕਰ ਪਾਰਟੀ ਦਾ ਬਣਾਵਾਂਗੇ। ਪਾਰਟੀ ਪ੍ਰਧਾਨ ਸ਼ਹਿਰ ਸ੍ਰੀ ਮਨੋਜ ਕੁਮਾਰ ਨਾਇਰ ਜੀ ਦੀ ਰਹਿਨੁਮਾਈ 'ਚ ਪਾਰਟੀ ਚੜ੍ਹਦੀ ਕਲਾ 'ਚ ਜਾਏਗੀ ਔਰ punjab 'ਚ ਆਪਣਾ ਗ੍ਰਾਫ ਵਧਾਉਂਦੇ ਜਾਵਾਂਗੇ ਜੀ।
ਮਨੋਜ ਜੀ, ਕੀ ਕਹਿਣਾ ਹੈ? ਅੱਜ ਜਿਹੜਾ ਕਿ ਏਡਾ ਵੱਡਾ ਪ੍ਰੋਟੈਸਟ ਕਰ ਰਹੇ ਹੋ, ਕਿਆ ਪ੍ਰਸ਼ਾਸਨ ਤੇ ਸਰਕਾਰਾਂ ਜਾਗਣਗੀਆਂ?
ਦੇਖੋ, ਪਾਰਟੀ ਲਗਭਗ ਸਵਾ ਸਾਲ ਤੋਂ ਇਹ ਮੰਗ ਕਰ ਰਹੀ ਹੈ ਕਿ ਗਰੀਬਾਂ ਦਾ ਜਿਹੜਾ ਕੋਟਾ ਉਹ ਸਰਕਾਰ ਨੂੰ ਬਹਾਲ ਕਰ ਦੇਣਾ ਚਾਹੀਦਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ punjab ਦੇ ਵਿੱਚ ਬਹੁ ਗਿਣਤੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਆ, ਪਰ ਲਗਭਗ ਸਵਾ ਸਾਲ ਦੇ ਅੰਦਰ punjab ਦੀ ਕੁੰਭ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਜਾਗ ਸੁੱਤੀ ਪਈ ਆ, ਉਹਨੂੰ ਜਗਾਉਣ ਦੇ ਲਈ ਅੱਜ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਹੈ।
ਤਾਂ ਬਿਲਕੁਲ ਬਸਪਾ ਅੰਬੇਡਕਰ ਪਾਰਟੀ ਵੱਲੋਂ ਜਿਹੜਾ ਕਿ ਇੱਥੇ ਇੱਕ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਕਿ ਉਹ ਕੀਤਾ ਜਾ ਰਿਹਾ ਹੈ। ਮੰਗ ਇਹੀ ਹੈ, ਵਾਲਮੀਕੀ ਮਜ਼੍ਹਬੀ ਸਮਾਜ ਨੂੰ 12.5% ਜਿਹੜਾ ਕੋਟਾ ਹੈ ਉਹ ਬਹਾਲ ਕੀਤਾ ਜਾਵੇ, ਕਿਉਂਕਿ ਲਗਾਤਾਰ ਸਵਾ ਸਾਲ ਤੋਂ ਇਹ ਲੜਾਈ ਜਿਹੜੀ ਕੀ ਹੈ ਬਸਪਾ ਅੰਬੇਡਕਰ ਪਾਰਟੀ ਵੱਲੋਂ ਲੜੀ ਜਾ ਰਹੀ ਹੈ ਔਰ ਕਈ ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਦੀ ਮਾਰਫਤ punjab ਸਰਕਾਰ ਨੂੰ ਮੰਗ ਪੱਤਰ ਵੀ ਦਿੱਤੇ ਗਏ ਨੇ। ਅੱਜ ਇੱਕ ਹੋਰ ਮੰਗ ਪੱਤਰ ਜਿਹੜਾ ਕਿ ਅੰਮ੍ਰਿਤਸਰ ਦੇ ਡੀਸੀ ਦੀ ਮਾਰਫਤ punjab ਦੇ ਮੁੱਖ ਮੰਤਰੀ ਨੂੰ ਭੇਜਿਆ ਜਾਣਾ ਹੈ। ਮੰਗ ਇਹੀ ਹੈ, 12.5% ਕੋਟਾ ਜਿਹੜਾ ਕਿ ਉਹ ਛੇਤੀ ਬਹਾਲ ਕੀਤਾ ਜਾਵੇ।
ਦਿੱਤਾ ਗਿਆ। ਇਹਨਾਂ ਦੀ ਮੇਨ ਤੇ ਮੰਗ ਆਹੀ ਹੈ ਵੀ ਜਿਹੜੇ 12.5% ਰਾਖਵਾਂਕਰਨ ਹੈ ਜਿਹੜਾ ਕਿ ਇਹਨਾਂ ਲਈ ਕੀਤਾ ਜਾਏ, ਫੋਰ ਜਿਹੜਾ ਸਾਡਾ ਵਾਲਮੀਕੀ ਤੇ ਮਜ਼੍ਹਬੀ ਭਾਈਚਾਰਾ ਉਹਨਾਂ ਲਈ ਕੀਤਾ ਜਾਏ। ਤੇ ਇਹ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਨੂੰ ਸੰਬੋਧਨ ਹੈ। ਅਸੀਂ ਹੁਣੇ ਇਹਨਾਂ ਨੂੰ ਪ੍ਰੋਪਰ ਚੈਨਲ ਰਾਹੀਂ ਸੀਐਮ ਆਫਿਸ ਤੱਕ ਭੇਜ ਦਾਂਗੇ।
ਸਰ, ਇਸ ਤੋਂ ਪਹਿਲਾਂ ਵੀ ਇਹਨਾਂ ਵੱਲੋਂ ਕਾਫੀ ਦਿੱਤੇ ਗਏ, ਪਰ ਅਜੇ ਤੱਕ ਕੋਈ ਆਸ਼ਵਾਸਨ ਨਹੀਂ।
ਜੀ, ਇਹਨਾਂ ਵੱਲੋਂ ਦੱਸੀ ਗਈ ਗੱਲ ਆਪਾਂ ਆ ਵੀ ਉੱਪਰ ਧਿਆਨ ਰੱਖ ਦਾਂਗੇ ਕਿ ਇਹਨਾਂ ਵੱਲੋਂ ਪਹਿਲਾਂ ਵੀ ਮੰਗ ਪੱਤਰ ਦਿੱਤੇ ਗਏ ਨੇ, ਉਹਨਾਂ ਦੀ ਵੀ ਨਾਲ ਰੈਫਰੈਂਸ ਲੈ ਕੇ ਆਪਾਂ ਭੇਜ ਦਾਂਗੇ।
ਠੀਕ ਠੀਕ, thank you. Camera person Sukhpal ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.